ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਬਣਾਇਆ ਸੀ, ਉਹਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਭਵਿੱਖ ਦੇ ਵਿੱਚ ਸ਼ਹਿਰਾਂ ਦੇ ਵਿੱਚ ਰਹਿਣਾ ਪਿੰਡਾਂ ਦੇ ਵਿੱਚ ਰਹਿਣ ਤੋਂ ਬਹੁਤ ਹੀ ਜ਼ਿਆਦਾ ਔਖਾ ਹੋ ਜਾਣਾ ਵਾ। ਪਰ ਮੈਨੂੰ ਲੱਗਦਾ ਕਿ ਮੈਂ ਇੱਕ ਚੀਜ਼ ਗਲਤ ਕਰ ਗਿਆ, ਮੈਂ ਸ਼ਬਦ ਬੋਲ ਗਿਆ ਭਵਿੱਖ। ਹਾਲਤ ਤਾਂ ਹੁਣੇ ਹੀ ਬਹੁਤ ਜ਼ਿਆਦਾ ਬੁਰੀ ਆ ਤੇ ਅੱਜ ਦੀ ਜਿਹੜੀ ਆਪਣੀ ਖਬਰ ਆ ਉਹ ਬਿਲਕੁਲ ਉਸੇ ਚੀਜ਼ ਨੂੰ ਦਰਸਾ ਰਹੀ ਆ। ਇੱਕ ਕੈਨੇਡੀਅਨ ਡਿਜੀਟਲ ਕੰਟੈਂਟ ਕ੍ਰੀਏਟਰ ਨੇ, ਨਾਮ ਹੈ ਕਾਲੇਬ ਫਰੀਸਨ। ਹੁਣ ਇਹ ਭਾਈ ਸਾਹਿਬ ਰਹਿ ਰਹੇ ਨੇ ਬੰਗਲੌਰ ਦੇ ਵਿੱਚ। ਇਹ ਭਾਈ ਸਾਹਿਬ ਇੰਡੀਆ ਦੇ ਵਿੱਚ ਰਹਿ ਕੇ ਆਪਣਾ ਕੰਮ ਕਰਨਾ ਚਾਹੁੰਦੇ ਆ ਤੇ ਇਹ ਪਹੁੰਚਦੇ ਆ ਬੰਗਲੌਰ, ਕਿਉਂਕਿ ਇੰਡੀਆ ਦੀ I T hub ਮੰਨਿਆ ਜਾਂਦਾ ਬੰਗਲੌਰ ਨੂੰ। ਜਿੰਨੇ ਵੀ ਇਸ ਤਰ੍ਹਾਂ ਦੇ ਟੈਕਨੋਲੋਜੀ ਨਾਲ ਰਿਲੇਟਡ ਕੰਮ ਨੇ ਉਹ ਸਭ ਤੋਂ ਜ਼ਿਆਦਾ ਹੁੰਦੇ ਨੇ ਬੰਗਲੌਰ ਦੇ ਵਿੱਚ ਜਾਂ ਬੈਂਗਲੁਰੂ ਦੇ ਵਿੱਚ। ਕੋਈ ਵੀ ਬੰਦਾ ਕੰਮ ਦੀ ਤਲਾਸ਼ ਆਪਦਾ ਘਰ-ਬਾਰ ਛੱਡ ਕੇ ਕਿਤੇ ਪਹੁੰਚਦਾ ਤਾਂ ਸਭ ਤੋਂ ਪਹਿਲਾਂ ਉਹ ਕਿਹੜੀ ਚੀਜ਼ ਦੇਖਦਾ ਵਾ? ਉਹ ਹੈਗੀ ਆ ਸਿਰ ਦੇ ਉੱਤੇ ਇੱਕ ਛੱਤ। ਤਾਂ ਕੈਲਬ ਫਰੀਸਨ ਵੀ ਇਹੀ ਚੀਜ਼ ਦੇਖਦੇ ਆ। ਤਾਂ ਉਹ ਇੱਕ three B H K apartment, ਤਿੰਨ ਕਮਰਿਆਂ ਦਾ ਕੋਈ ਅਪਾਰਟਮੈਂਟ ਕਿਰਾਏ ਦੇ ਉੱਤੇ ਲੈਣ ਦੀ ਕੋਸ਼ਿਸ਼ ਕਰਦੇ ਆ। ਬੈਂਗਲੁਰੂ ਦਾ ਇੱਕ ਏਰੀਆ ਵਾ ਡਾਇਮੰਡ ਡਿਸਟ੍ਰਿਕਟ ਡੋਮਲੂਰ, ਚੰਗਾ ਸਾਫ਼ ਸੁਥਰਾ ਏਰੀਆ ਵਾ। ਉੱਥੇ ਫਰੀਸਨ ਨੂੰ ਇੱਕ ਕੋਈ ਅਪਾਰਟਮੈਂਟ ਪਸੰਦ ਆਉਂਦਾ, ਉਹਦਾ ਕਿਰਾਇਆ ਹੁੰਦਾ ਵਾ ਪੌਣੇ ਦੋ ਲੱਖ ਰੁਪਈਆ ਮਹੀਨਾ। ਬਿਲਕੁਲ ਤੁਸੀਂ ਸਹੀ ਸਮਝਿਆ, ਪਰ ਇਹ ਉਹ ਖਬਰ ਨਹੀਂ ਹੈਗੀ, ਇਹ ਉਹ ਵੱਡਾ ਸ਼ੌਕ ਜਾਂ ਧੱਕਾ ਨਹੀਂ ਹੈਗਾ ਜਿਹੜਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਇਹ ਤਾਂ ਸਿਰਫ ਇੱਕ ਸ਼ੁਰੂਆਤ ਆ, ਪਿਕਚਰ ਅਭੀ ਬਾਕੀ ਹੈ ਦੋਸਤ। ਪੌਣੇ ਦੋ ਲੱਖ ਰੁਪਈਆ ਮਹੀਨਾ, ਇਹ ਤਾਂ ਇੱਕ ਆਮ ਜਿਹਾ ਹੁਣ ਰੈਂਟ ਦੀ ਗੱਲ ਹੋ ਗਈ ਵੱਡੇ ਸ਼ਹਿਰਾਂ ਦੇ ਵਿੱਚ। ਅਸਲੀ ਧੱਕਾ ਹੁਣ ਤੁਹਾਨੂੰ ਵੀ ਲੱਗਣਾ ਵਾ ਜਿਹੜਾ ਕਿ ਫਰੀਸਨ ਨੂੰ ਲੱਗ ਚੁੱਕਿਆ ਤੇ ਜਿਹਦੇ ਕਰਕੇ ਉਹਨਾਂ ਨੇ ਨੈੱਟ ਦੇ ਉੱਪਰ ਆਪਣੀ ਇਹ ਪੋਸਟ ਪਾਈ ਤੇ ਉਸ ਤੋਂ ਬਾਅਦ ਇਹ ਵਾਇਰਲ ਹੋਈ। ਚਲੋ ਜੀ, ਕੈਲਬ ਫਰੀਸਨ ਹੋਣੀ ਕਹਿੰਦੇ ਕਿ ਚੱਲ ਠੀਕ ਆ, ਪੌਣੇ ਦੋ ਲੱਖ ਰੁਪਈਆ ਮਹੀਨੇ ਦਾ ਰੈਂਟ ਹੈਗਾ, ਮੈਂ ਦੇ ਦਿਆ ਕਰੂੰਗਾ। ਜਦੋਂ ਉਹ ਮਕਾਨ ਮਾਲਕ ਨੂੰ ਮਿਲਦੇ ਆ ਤਾਂ ਮਕਾਨ ਮਾਲਕ ਕਹਿੰਦਾ ਕਿ ਨਾਲ ਦੀ ਨਾਲ ਤੁਹਾਨੂੰ ਕੋਈ ਸਿਕਿਉਰਿਟੀ ਵੀ ਡਿਪੋਜ਼ਿਟ ਕਰਾਉਣੀ ਪੈਣੀ ਆ, ਜਿਹੜੀ ਕਿ ਹਮੇਸ਼ਾ ਕਰਾਉਣੀ ਪੈਂਦੀ ਆ। ਇੱਕ ਅਪਾਰਟਮੈਂਟ ਜਿਹਦਾ ਕਿਰਾਇਆ ਇੱਕ ਲੱਖ ਪਝੱਤਰ ਹਜ਼ਾਰ ਰੁਪਈਏ ਮਹੀਨਾ ਵਾ, ਉਹਦੀ ਸਿਕਿਉਰਿਟੀ ਕਿੰਨੀ ਡਿਪੋਜ਼ਿਟ ਕਰਾਉਣ ਦੇ ਲਈ ਕਿਹਾ ਵਾ ਮਕਾਨ ਮਾਲਕ ਨੇ? ਇੱਥੇ ਸਿਰਫ ਫਨ ਦੇ ਲਈ ਵੀਡੀਓ ਨੂੰ ਪੌਜ਼ ਕਰ ਲਿਓ ਤੇ ਸਿਰਫ ਇੱਕ ਵਾਰੀ ਤੁੱਕਾ ਮਾਰਨ ਦੀ ਕੋਸ਼ਿਸ਼ ਕਰਿਓ, ਫਿਰ ਦੇਖਿਓ ਕਿ ਤੁਹਾਡਾ ਤੁੱਕਾ ਕਿੰਨਾ ਕੁ ਸਹੀ ਜਾਂਦਾ ਵਾ। ਸਿਕਿਉਰਿਟੀ ਡਿਪੋਜ਼ਿਟ ਕਰਾਉਣ ਦੇ ਲਈ ਜਿੰਨੀ ਅਮਾਉਂਟ ਕਹੀ ਗਈ ਉਹ ਹੈਗੀ ਆ ਉੱਨੀ ਲੱਖ ਰੁਪਈਆ। ਉੱਨੀ ਲੱਖ ਰੁਪਈਆ ਤੁਸੀਂ ਪਹਿਲਾਂ ਡਿਪੋਜ਼ਿਟ ਕਰਾਓਗੇ ਤਾਂ ਤੁਸੀਂ ਇੱਕ ਫਲੈਟ ਦੇ ਅੰਦਰ ਐਂਟਰ ਕਰ ਸਕਦੇ ਹੋ, ਉਹ ਵੀ ਖਰੀਦਦਾਰ ਬਣ ਕੇ ਨਹੀਂ, ਮਕਾਨ ਮਾਲਕ ਬਣ ਕੇ ਨਹੀਂ, ਸਿਰਫ ਕਿਰਾਏਦਾਰ ਬਣ ਕੇ, ਜਿਹੜਾ ਉਸ ਤੋਂ ਬਾਅਦ ਹਰੇਕ ਮਹੀਨੇ ਪੌਣੇ ਦੋ ਲੱਖ ਰੁਪਈਆ ਦਊਗਾ ਰਹਿਣ ਦੇ ਲਈ। ਤਾਂ ਜਦੋਂ ਇਹ ਗੱਲ ਕੈਲਬ ਸੁਣਦੇ ਆ, ਉਸ ਤੋਂ ਬਾਅਦ ਇਹੀ ਸਾਰੀ ਚੀਜ਼ ਨੂੰ ਉਹ ਐਕਸ ਜਾਂ ਟਵਿੱਟਰ ਦੇ ਉੱਪਰ ਕਹਿ ਲਈਏ ਕਿ ਉੱਥੇ ਉਹ ਪੋਸਟ ਕਰਦੇ ਆ ਤੇ ਨਾਲ ਦੀ ਨਾਲ ਹੀ ਇਹ ਜਿਹੜੀ ਪੋਸਟ ਹੁੰਦੀ ਆ ਉੱਨੀ ਲੱਖ ਰੁਪਈਆ ਸਿਕਿਉਰਿਟੀ ਵਾਲੀ, ਉਹ ਵਾਇਰਲ ਹੋ ਜਾਂਦੀ ਆ। ਇਹਦੇ ਵਿੱਚ ਅੱਗੇ ਕੈਲਬ ਲਿਖਦੇ ਆ ਕਿ ਮੇਰੇ ਤੋਂ ਉੱਨੀ ਲੱਖ ਰੁਪਈਆ ਸਿਕਿਉਰਿਟੀ ਮੰਗੀ ਗਈ ਆ, ਉੱਨੀ ਲੱਖ ਦੇ ਵਿੱਚ ਇੱਕ ਚੰਗੀ ਭਲੀ ਉੱਚੇ ਮਾਡਲ ਵਾਲੀ ਕੋਈ ਮਹਿੰਦਰਾ ਥਾਰ ਕਾਰ ਮਿਲ ਜਾਂਦੀ ਆ। ਅਗਲੀ ਚੀਜ਼ ਇੱਥੇ ਇਹ ਆ, ਇਸ ਤੋਂ ਪਹਿਲਾਂ ਕਿ ਤੁਹਾਡੇ ਮਨ ਦੇ ਵਿੱਚ ਆਵੇ ਕਿ ਕਿਹੋ ਜਿਹਾ ਇੱਕ ਬੰਦਾ ਮਿਲਿਆ ਜਿਹੜਾ ਕਿਰਾਏਦਾਰਾਂ ਦੀ ਛਿੱਲ ਲਾਹੁਣ ਦੇ ਉੱਪਰ ਤੁਲਿਆ ਹੋਇਆ, ਨਹੀਂ, ਇਹ ਉੱਥੋਂ ਦੀ ਨਾਰਮਲ ਜ਼ਿੰਦਗੀ ਆ। ਹੁਣ ਇਹ ਕੋਈ ਇਹ ਗੱਲ ਨਹੀਂ ਹੈਗੀ ਕੋਈ ਬਹੁਤ ਹੀ ਲਾਲਚੀ ਬੰਦਾ ਮਿਲ ਗਿਆ ਜਾਂ ਬਹੁਤ ਹੀ ਵਹਿਮੀ ਬੰਦਾ ਮਿਲ ਗਿਆ। ਹੈਦਰਾਬਾਦ, ਬੰਗਲੌਰ, ਮੁੰਬਈ, ਦਿੱਲੀ, ਪੁਣੇ, ਇਹਨਾਂ ਸਾਰੇ ਵੱਡੇ ਸ਼ਹਿਰਾਂ ਦਾ ਇਹੀ ਹਾਲ ਆ। ਤਾਂ ਹੁਣ ਵੀਡੀਓ ਵਾਇਰਲ ਹੁੰਦਾ ਵਾ, ਬਹੁਤ ਸਾਰੇ ਲੋਕ ਦੇਖਦੇ ਆ ਤੇ ਬਹੁਤ ਸਾਰੇ ਲੋਕ ਕਮੈਂਟ ਵੀ ਕਰਦੇ ਆ। ਇੱਕ ਭਾਈ ਸਾਹਿਬ ਨੇ ਕਮੈਂਟ ਕੀਤਾ ਕਿ ਜੇ ਇੰਨੀ ਸਿਕਿਉਰਿਟੀ ਮੈਨੂੰ ਡਿਪੋਜ਼ਿਟ ਕਰਾਉਣੀ ਪਵੇ ਤਾਂ ਤੁਹਾਨੂੰ ਪੱਕਾ ਮੈਨੂੰ ਇੱਕ ਡਰਾਈਵਰ, ਇੱਕ ਕੁੱਕ ਤੇ ਇੱਕ ਸਰਵੈਂਟ ਨਾਲ ਦੇਣਾ ਪਊਗਾ। ਅੱਗੇ ਉਹ ਨਾਲ ਲਿਖਦੇ ਆ ਕਿ ਦਿਨ ਦੇ ਵਿੱਚ ਤਿੰਨ ਵਾਰੀ ਮੇਰੀ ਮਸਾਜ ਕੀਤੀ ਜਾਊਗੀ, ਨਾਲ ਦੀ ਨਾਲ ਗਰਮ ਪਾਣੀ ਦੇ ਵਿੱਚ ਮੈਂ ਨਹਾਊਂਗਾ ਤੇ ਨਾਲੇ ਏ ਆਈ ਦੇ ਨਾਲ ਚੱਲਣ ਵਾਲਾ ਇੱਕ ਮਿਊਜ਼ਿਕ ਸਿਸਟਮ ਹਰ ਟਾਈਮ ਘਰ ਦੇ ਵਿੱਚ ਚੱਲਦਾ ਹੋਣਾ ਚਾਹੀਦਾ। ਤਾਂ ਪਤਾ ਲੱਗਦਾ ਕਿ ਕਲੀਅਰਲੀ ਲੋਕ ਮਜ਼ੇ ਲੈਣੇ ਸ਼ੁਰੂ ਕਰ ਦਿੰਦੇ ਆ। ਹੁਣ ਇਹ ਹਾਲਤ ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਬੁਰੀ ਹੋਈ, ਜਿਹਦਾ ਥੋੜ੍ਹਾ ਜਿਹਾ ਜ਼ਿਕਰ ਮੈਂ ਉਸ ਵੀਡੀਓ ਦੇ ਵਿੱਚ ਵੀ ਕੀਤਾ। ਇੱਕ ਬਿਲਕੁਲ ਇਹੋ ਜਿਹੀ ਖਬਰ ਨਿਕਲ ਕੇ ਹੋਰ ਸਾਹਮਣੇ ਆਉਂਦੀ ਆ ਬਿਲਕੁਲ ਇਹਨਾਂ ਦਿਨਾਂ ਦੇ ਵਿੱਚ ਹੀ। ਇੱਕ ਰੈਡਿਟ ਯੂਜ਼ਰ ਨੇ ਸੇਮ ਉਹਨਾਂ ਦੇ ਨਾਲ ਆਹੀ ਚੀਜ਼ ਹੋਈ। ਉਹ ਭਾਈ ਸਾਹਿਬ ਵੀ ਬੈਂਗਲੁਰੂ ਪਹੁੰਚਦੇ ਆ, ਉਹਨਾਂ ਨੂੰ ਲੱਗਿਆ ਕਿ ਮੇਰੀ ਚੰਗੀ ਖਾਸੀ ਇਨਕਮ ਹੈਗੀ ਆ, ਮਹੀਨੇ ਦੀ ਚੰਗੀ ਸੈਲਰੀ ਆ, ਮੈਨੂੰ ਕੋਈ ਨਾ ਕੋਈ ਘਰ ਆਰਾਮ ਦੇ ਨਾਲ ਮਿਲ ਜੂਗਾ। ਇਹ ਵਾਲੇ ਜਿਹੜੇ ਭਾਈ ਸਾਹਿਬ ਨੇ ਦੂਸਰੇ ਜਿਨ੍ਹਾਂ ਦੀ ਗੱਲ ਹੋ ਰਹੀ ਆ, ਇਹ ਘਰ ਖਰੀਦਣਾ ਚਾਹ ਰਹੇ ਸੀ। ਪਰ ਜਦੋਂ ਇਹਨਾਂ ਨੂੰ ਲੱਗਿਆ ਕਿ ਬਹੁਤ ਜ਼ਿਆਦਾ ਤਨਖਾਹ ਹੋਣ ਦੇ ਬਾਵਜੂਦ ਜਿਹੜੇ ਉੱਥੋਂ ਦੇ ਘਰ ਲੈਣੇ ਆ ਉਹ ਉਹਨਾਂ ਦੇ ਪਹੁੰਚ ਤੋਂ ਬਹੁਤ ਪਰੇ ਨੇ, ਤਾਂ ਉਹ ਵੀ ਰੈਡਿਟ ਦੇ ਉੱਪਰ ਇੱਕ ਪੋਸਟ ਪਾਉਂਦੇ ਤੇ ਉੱਥੇ ਕੀ ਲਿਖਦੇ ਆ ਕਿ ਦੇਖੋ, ਇੰਡੀਆ ਦੇ ਵਿੱਚ ਹੁਣ ਮੈਂ ਘਰ ਤਾਂ ਨਹੀਂ ਲੈ ਸਕਦਾ, ਮੈਨੂੰ ਕਲੀਅਰ ਹੋ ਗਿਆ, ਤਾਂ ਕੀ ਮੈਂ ਇੰਡੀਆ ਦੇ ਵਿੱਚ ਕਿਸ਼ਤੀ ਦੇ ਉੱਪਰ ਹੀ ਸਾਰੀ ਜ਼ਿੰਦਗੀ ਜਿਉਂ ਸਕਦਾ? ਕੀ ਇੰਡੀਆ ਦੇ ਵਿੱਚ ਇਹ ਪੋਸੀਬਲ ਆ? ਤਾਂ ਲੋਕ ਉੱਥੇ ਵੀ ਪਹੁੰਚ ਜਾਂਦੇ ਆ ਤੇ ਕੁਝ ਲੋਕ ਬਹੁਤ ਸੀਰੀਅਸ ਹੋ ਕੇ ਉਹਨਾਂ ਨੂੰ ਬੜੀਆਂ ਸੀਰੀਅਸ ਸਲਾਹਾਂ ਦੇਣ ਲੱਗ ਜਾਂਦੇ ਆ। ਕੋਈ ਕਹਿੰਦਾ ਕਿ ਨਹੀਂ ਭਾਈ, ਕਿਸ਼ਤੀ ਦੇ ਉੱਪਰ ਰਹਿਣਾ ਸੇਫ ਨਹੀਂ ਹੈਗਾ। ਕੁਛ ਇੱਕ ਨੇ ਬਿਲਕੁਲ ਮੇਰੇ ਵਾਲੀ ਗੱਲ ਕਹੀ ਜਿਹੜੀ ਮੈਂ ਪਿਛਲੇ ਵੀਡੀਓ ਦੇ ਵਿੱਚ ਕਹੀ ਸੀ ਕਿ ਰੈਦਰ ਕਿ ਤੁਸੀਂ ਸ਼ਹਿਰ ਦੇ ਵਿੱਚ ਰਹੋ, ਤੁਸੀਂ ਇੰਟਰਨੈਟ ਦੇ ਉੱਪਰੋਂ ਹੀ ਆਪਣਾ ਕੰਮ ਕਰਦੇ ਹੋ, ਟੈਕੀ ਬੰਦੇ ਹੈਗੇ ਹੋ, ਬੈਟਰ ਆ ਤੁਸੀਂ ਕਿਸੇ ਰੂਰਲ ਏਰੀਏ ਦੇ ਵਿੱਚ, ਕਿਸੇ ਪੇਂਡੂ ਏਰੀਏ ਦੇ ਵਿੱਚ ਜਾ ਕੇ ਆਪਣਾ ਘਰ ਖਰੀਦੋ। ਤੇ ਇਹੀ ਵਾਲੇ ਰੈਡਿਟ ਯੂਜ਼ਰ ਇਹਨਾਂ ਨੇ ਕਿਸ਼ਤੀ ਕਿਉਂ ਕਿਹਾ? ਇਹਨਾਂ ਨੇ ਇਹ ਕਿਹਾ ਕਿ ਜਿੰਨੇ ਵੀ ਇੰਡੀਆ ਦੇ ਇਸ ਤਰ੍ਹਾਂ ਦੇ ਵੱਡੇ ਸ਼ਹਿਰ ਆ, ਉਹਨਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਪਾਣੀ ਜ਼ਰੂਰ ਲੱਗਦਾ ਵਾ, ਜਿਵੇਂ ਸਪੈਸ਼ਲੀ ਮੁੰਬਈ ਹੋ ਗਿਆ। ਤਾਂ ਉਹ ਕਹਿੰਦੇ ਕਿ ਨਾਲੇ ਹਾਊਸ ਬੋਟ ਜਿਹੜੀ ਹੈਗੀ ਆ ਉਹ ਮੈਨੂੰ ਪੰਦਰਾਂ ਤੋਂ ਲੈ ਕੇ ਤੀਹ ਲੱਖ ਰੁਪਈਏ ਦੇ ਵਿੱਚ ਮਿਲ ਜੂਗੀ ਤੇ ਨਾਲ ਦੀ ਨਾਲ ਹੀ ਜਦੋਂ ਵੀ ਕਦੇ ਫਲੱਡ ਆਉਣਗੇ, ਜਿਹੜੇ ਕਿ ਇੰਡੀਆ ਦੇ ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਅਕਸਰ ਹੀ ਆਉਂਦੇ ਰਹਿੰਦੇ ਆ, ਤਾਂ ਕਹਿੰਦੇ ਕਮ ਸੇ ਕਮ ਮੇਰੀ ਕਿਸ਼ਤੀ ਤੈਰਦੀ ਤਾਂ ਰਹੂਗੀ। ਜਿੱਥੇ ਮੇਰਾ ਪੰਜ ਜਾਂ ਛੇ ਕਰੋੜ ਦਾ ਜਿਹੜਾ ਘਰ ਹੈਗਾ ਪੂਰੀ ਤਰ੍ਹਾਂ ਦੇ ਨਾਲ ਡੁੱਬ ਜਾਣਾ ਵਾ, ਉੱਥੇ ਪੰਦਰਾਂ ਤੋਂ ਤੀਹ ਲੱਖ ਰੁਪਈਏ ਦੀ ਇੱਕ ਕਿਸ਼ਤੀ ਪਾਣੀ ਦੇ ਵਿੱਚ ਡੁੱਬੂਗੀ ਨਹੀਂ, ਉਲਟਾ ਤੈਰਦੀ ਰਹੂਗੀ। ਇੱਕ ਹੋਰ ਪੋਸਟ ਬਿਲਕੁਲ ਉਦੋਂ ਹੀ ਆਉਂਦੀ ਆ ਇਸੇ ਹੀ ਪ੍ਰੋਬਲਮ ਨੂੰ ਜਿਹੜੀ ਹੁਣ ਇਹਨਾਂ ਲੋਕਾਂ ਨੂੰ ਆ ਰਹੀ ਆ ਜਿਹੜੇ ਸ਼ਹਿਰਾਂ ਦੇ ਵਿੱਚ ਰਹਿ ਤਾਂ ਰਹੇ ਆ ਤੇ ਜਿਨ੍ਹਾਂ ਦੀ ਸੈਲਰੀ ਬਹੁਤ ਜ਼ਿਆਦਾ ਜਾਂ ਕਮ ਸੇ ਕਮ ਆਪਾਂ ਨੂੰ ਰੂਰਲ ਏਰੀਆ ਦੇ ਵਿੱਚ ਰਹਿ ਕੇ ਲੱਗ ਰਹੀ ਆ। ਹੁਣ ਇਹ ਖਬਰ ਆ ਰਹੀ ਆ ਗੁੜਗਾਉਂ ਤੋਂ। ਗੁੜਗਾਉਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇੱਕ ਲੜਕਾ ਵਾ, ਉਹ ਕਹਿੰਦਾ ਕਿ ਮੇਰਾ ਬਜਟ ਹੈਗਾ ਇੱਕ ਕਰੋੜ ਅੱਸੀ ਲੱਖ ਰੁਪਈਏ ਦਾ, ਪਰ ਇੱਕ ਕਰੋੜ ਅੱਸੀ ਲੱਖ ਰੁਪਈਏ ਦੇ ਵਿੱਚ ਮੈਨੂੰ ਗੁੜਗਾਉਂ ਦੇ ਵਿੱਚ ਕੋਈ ਵੀ ਘਰ ਨਹੀਂ ਮਿਲ ਰਿਹਾ। ਅਗਲੀ ਸੁਣਾ ਦਿੰਦਾ ਤੁਹਾਨੂੰ ਖਬਰ।
ਅਗਲੀ ਖਬਰ ਫੇਰ ਗੁੜਗਾਉਂ ਤੋਂ ਆ। ਇੱਕ ਇਨਸਾਨ ਨੇ ਜਿਨ੍ਹਾਂ ਦੇ ਕੋਲੇ ਘਰ ਹੈਗਾ ਵਾ ਤਿੰਨ ਕਰੋੜ ਰੁਪਈਏ ਦਾ, ਤੇ ਨਾਲ ਉਹ ਅੱਗੇ ਇਹ ਦੱਸ ਰਹੇ ਆ ਕਿ ਜੇ ਤੁਸੀਂ ਗੁੜਗਾਉਂ ਦੇ ਵਿੱਚ ਸਰਵਾਈਵ ਕਰਨਾ ਵਾ ਤਾਂ ਤੁਹਾਡਾ ਹਰ ਮਹੀਨੇ ਦਾ ਕਿੰਨਾ ਖਰਚਾ ਵਾ, ਤਕਰੀਬਨ ਸਾਢੇ ਸੱਤ ਲੱਖ ਰੁਪਈਆ। ਹੁਣ ਇਹ ਸਾਢੇ ਸੱਤ ਲੱਖ ਰੁਪਈਆ ਉਹਨਾਂ ਨੇ, ਹੁਣ ਆਪਾਂ ਉਧਰ ਨਹੀਂ ਜਾਂਦੇ, ਕਹਾਣੀ ਬਹੁਤ ਲੰਬੀ ਹੋ ਜਾਣੀ ਹੈ, ਵੀਡੀਓ ਲੰਬਾ ਹੋ ਜਾਣਾ, ਪੂਰੀ ਤਰ੍ਹਾਂ ਦੇ ਨਾਲ ਬ੍ਰੇਕ ਕਰਕੇ ਦਿਖਾਇਆ, ਹਰੇਕ ਚੀਜ਼ ਦੀ ਕੀਮਤ ਦੱਸੀ ਆ, ਉਹਨੂੰ ਪ੍ਰੋਪਰ ਜੋੜ ਕੇ ਦੱਸਿਆ ਵਾ। ਹਾਂ ਠੀਕ ਆ, ਇਹਦੇ ਵਿੱਚ ਥੋੜਾ ਨਿੱਜੀ ਹੋ ਸਕਦਾ, ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤੋਂ ਬਹੁਤ ਥੱਲੇ ਰਹਿ ਸਕਦੇ ਆ, ਪਰ ਕਿੰਨਾ ਕੁ ਇਹਨੂੰ ਘੱਟ ਕਰ ਲਓਗੇ ਤੁਸੀਂ ਜੇ ਤੁਹਾਨੂੰ ਇਹ ਚਾਹੀਦਾ ਕਿ ਸਾਨੂੰ ਥੋੜ੍ਹੀਆਂ ਬਹੁਤ ਸੁੱਖ ਸੁਵਿਧਾਵਾਂ ਚਾਹੀਦੀਆਂ ਨੇ, ਆਪਣੇ ਬੱਚਿਆਂ ਨੂੰ ਵੀ ਇੱਕ ਬਿਹਤਰ ਜ਼ਿੰਦਗੀ ਅਸੀਂ ਦੇਣੀ ਚਾਹੁੰਦੇ ਆ, ਤਾਂ ਮਹੀਨੇ ਦਾ ਖਰਚਾ ਸਾਢੇ ਸੱਤ ਲੱਖ ਰੁਪਈਆ ਇਸ ਭਾਈ ਸਾਹਿਬ ਨੇ ਬਣਾਇਆ ਵਾ ਇਹਨਾਂ ਸ਼ਹਿਰਾਂ ਦੇ ਵਿੱਚ ਰਹਿਣ ਦੇ ਲਈ। ਤਾਂ ਹੁਣ ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿ ਜਿਹੜੇ ਪੈਕੇਜਾਂ ਦੀ ਆਪਾਂ ਨੂੰ ਖਬਰਾਂ ਮਿਲਦੀਆਂ ਰਹਿੰਦੀਆਂ ਨੇ, ਆਪਾਂ ਪੈਕੇਜ ਦੀ ਕਹਾਣੀ ਸੁਣਦੇ ਰਹਿੰਦੇ ਹਾਂ ਕਿ ਫਲਾਣੇ ਮੁੰਡੇ ਦਾ ਪੈਕੇਜ ਇੰਨੇ ਲੱਖ ਦਾ ਵਾ, ਇੰਨੇ ਲੱਖ ਦਾ ਵਾ। ਤਾਂ ਇਹ ਹੈਗੀ ਆ ਜੀ ਕਹਾਣੀ ਸ਼ਹਿਰਾਂ ਦੀ ਅੱਜ ਦੀ ਜ਼ਿੰਦਗੀ ਦੀ। ਤਾਂ ਇਸੇ ਕਰਕੇ ਇਹਦੇ ਉੱਤੇ ਮੈਂ ਪਹਿਲਾਂ ਉਹ ਵੀਡੀਓ ਬਣਾਇਆ ਸੀਗਾ ਕਿ ਸ਼ਹਿਰਾਂ ਦੇ ਵਿੱਚ ਰਹਿਣਾ ਇੱਕ ਪੁਰਾਣੇ ਗੁਜ਼ਰੇ ਹੋਏ ਟਾਈਮ ਦੀ ਗੱਲ ਸੀਗੀ, ਅੱਜ ਕੱਲ੍ਹ ਉਹ ਕਹਾਣੀ ਪੁਰਾਣੀ ਹੋ ਚੁੱਕੀ ਆ ਤੇ ਹੁਣ ਲੋਕ ਬਹੁਤ ਜ਼ਿਆਦਾ ਸੈਲਰੀ ਜਾਂ ਇਨਕਮ ਹੋਣ ਦੇ ਬਾਵਜੂਦ ਸ਼ਹਿਰਾਂ ਦੇ ਵਿੱਚ ਰਹਿਣਾ ਅਫੋਰਡ ਹੀ ਨਹੀਂ ਕਰ ਪਾ ਰਹੇ। ਤੇ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।